આજે આપણે બિહાર હોસ્ટેલ હોસ્ટેલમાં નાના એવો આપણા ભાઈ ડાયરાનું આયોજન રાખેલ છે અને ભાઈ શ્રી આપણા ભાઈ અને ઘણા આપણા ફ્રેન્ડ સર્કલ મિત્રોએ બહુ ઝુંબેશથી ઉપાડેલા પ્રોગ્રામ મારો આજે ગોઠવ્યો છે મને અંદરથી ખૂબ ખુશી થાય છે એટલે મારા ડાયરાની શરૂઆત કરું ਸਭੀ ਆਪਣੇ ਬੰਦੇ ਮੇਡਾ ਨਹੀਂ ਕਰ ਦਿਓ ਮਜ਼ਾ ਆਵੇ ਆਪ ਕੋ ਪੜਤੋ ਕਰਤਾ ਰਹੀ ਜਿਓ ਨਾ ਮਾੜਾ ਤਬਲਸੀ ਬਾਈਸੀ ਦਰਮੇਸ਼ભાઈ ਸਾਗਠਿਆ ਬੋਲ ਜੀ ਸਰਸਵਤੀ ਮਾਤ ਕੀ ਜੈ ਆਪਣੇ ਆਪਣੇ ਮਾਤ ਪਿਤਾ ਕੀ ਜੈ ਕੋਨ ਪਾ I'll <laughs>

तने काई कहूं पड़े नहीं काई तने काई कहूं पड़े नहीं काई बधी तारी नजरे किताबों गाड़ी नमो मंगलारूप मुग़ल मां नमो मंगलारूप मुग़ल मां मटे मुग़ल माने नानी ये रचना रच करता ਮੋਗਲ ਆਵੇ ਐ ਬਾਬਾ ਰਾਤ ਰਮਵਾ ਮਾ ਕੇ ਵਾਖੇ ਵਵੈ ਸੇ ਮਾ ਮਾ ਤੁ ਕੇ ਵਾਖੇ ਵਵੈ ਸੇ ਮੋਗਲ ਆਵੇ ਰੇ ਐ ਨਵ ਰਾਤ ਰਮਵਾ ਮਾ ਤੁ ਕੇ ਵਾਖੇ ਵਵੈ ਸੇ ਮਾ ਮਾਤ ਕੇ ਵਾਕੇ ਵਾਵੇ ਸੇ ਤਾਰੇ ਜਨਨਣ ਜਨਨਣ ਜਾਗਰ ਖਣਕੇ ਇਹ ਖਣਨਣ ਖਣੜਖਾਵੇ ਵਾ ਤੇ ਵਾਲੇ ਖਣਨਣ ਖਣੜਖਾਵੇ ਤਾਰੇ ਹਾਥੇ ਹੇਮਨ ਕੜੋ ਜਨੂਮੇ ਆ ਮਾਏ ਮਾ ਤਾਰੇ ਹਾਥੇ ਆੜੀ ਲੱਗ ਤੂੰ ਮੁਕਨੀ ਲਾਂਮੀ ਵਾ ਐ ਆਈ ਨਾ ਤੂੰ ਮੁਕਨੀ ਲਾਂਮੀ ਇਹ ਵੀ ਆੜੀ ਅੰਧਾ

Bonila da